ਤੇ ਇੱਕ ਛੋਟੀ ਜੀ ਗੱਲ ਕਰ ਜੀਏ। ਉਹ ਕਹਿੰਦਾ ਜਦੋਂ ਨਿਊਯਾਰਕ ਮੈਨਹੈਟਨ, ਅਮਰੀਕਾ ਦਾ ਦਿਲ ਆ ਉਹ ਮੈਨਹੈਟਨ, ਡਾਊਨਟਾਊਨ ਮੈਨਹੈਟਨ, ਉੱਥੇ ਜਦੋਂ ਨਗਰ ਕੀਰਤਨ ਹੁੰਦਾ ਨਾ ਤਾਂ ਸਾਰਾ ਸ਼ਹਿਰ ਬੰਦ ਹੁੰਦਾ। ਅਮਰੀਕਾ ਵਾਲਿਆਂ ਦੀ ਉਸ ਅਮਰੀਕਾ ਵਾਲਿਆਂ ਦੇ ਝੰਡੇ ਦੇ ਨਾਲ ਖਾਲਸਾਈ ਨਿਸ਼ਾਨ ਸਾਹਿਬ ਝੂਲਦਾ। ਸਤਿ ਸ੍ਰੀ ਅਕਾਲ। ਸੋ ਪੰਥ ਤਾਂ ਕਿੱਥੇ ਖੜਾ, ਅਸੀਂ ਕਿੱਥੇ ਬੈਠੇ ਆ। ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ। ਦਸਵੇਂ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕਾ ਰਹੇ ਸੀ ਤੇ ਕੁਛ ਅੰਮ੍ਰਿਤ ਬਚ ਗਿਆ। ਸਿੰਘਾਂ ਨੂੰ ਕਹਿੰਦੇ ਸਰੋਵਰ ਚ ਪਾ ਦਿਓ। ਸਿੰਘਾਂ ਨੇ ਸਰੋਵਰ ਚ ਪਾਤਾ, ਕੁਛ ਫੇਰ ਬਚ ਗਿਆ। ਕਹਿੰਦੇ ਐਂ ਕਰੋ, ਇਹਨਾਂ ਨੂੰ ਅੱਖਾਂ ਤੇ ਕਰੀਰਾਂ ਤੇ ਛਿੜਕ ਦਿਓ। ਤੇ ਸਿੰਘ ਕਹਿੰਦੇ ਵੀ ਗੁਰੂ ਸਾਹਿਬ ਇਹ ਕੀ ਕੌਤਕ ਆ? ਕਹਿੰਦੇ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ, ਇਹਨੇ ਅੱਖਾਂ ਤੇ ਕਰੀਰਾਂ ਚੋਂ ਪੈਦਾ ਹੋ ਜਾਇਆ ਕਰਨਾ। ਸੋ ਇਹਨੂੰ ਕੌਣ ਮਾਰ ਲੂ ਜੇ ਅਸੀਂ ਅਮਰੀਕਾ ਦੇ ਮੈਨਹੈਟਨ 'ਚ ਜਾ ਕੇ ਖਾਲਸਾਈ ਨਿਸ਼ਾਨ ਸਾਹਿਬ ਅਮਰੀਕਾ ਦੇਸ਼ ਦੇ ਝੰਡੇ ਦੇ ਨਾਲ ਝੁਲਾ ਸਕਦੇ ਆ, ਫਿਰ ਲਾਲ ਕਿਲਾ ਕੀ ਚੀਜ਼ ਆ ਯਾਰ। ਤੁਸੀਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਾਵੇ।
ਸੋ।